ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੇਟਾ ਜੀ, ਕੀ ਪ੍ਰੋਬਲਮ ਆ ਜੀ? ਤੁਹਾਡੇ ਕੀ ਲੱਗਦੇ ਨੇ ਇਹ?
ਡੈਡੀ।
ਡੈਡੀ ਲੱਗਦੇ ਨੇ। ਕੀ ਹੋ ਗਿਆ? ਤੁਸੀਂ ਰੋਣ ਕਾਹਤੋਂ ਲੱਗ ਗਏ ਤੇ ਪਹਿਲਾਂ ਇਹ ਦੱਸੋ, ਇੰਨਾ ਮਨ ਕਾਹਤੋਂ ਭਰ ਲਿਆ ਸੀ? ਹਾਂਜੀ, ਕੀ ਪ੍ਰੋਬਲਮ ਆ ਡੈਡੀ ਨੂੰ ਬੇਟਾ? ਹਾਂਜੀ, ਕੀ ਪ੍ਰੋਬਲਮ ਆ ਬੇਟਾ ਡੈਡੀ ਨੂੰ? ਤੁਸੀਂ ਸਕੂਲ ਪੜ੍ਹਨ ਜਾਂਦੇ ਹੋ ਪੱਕਾ? ਕਿਹੜੇ ਸਕੂਲ 'ਚ ਜਾਂਦੇ ਹੋ? ਹਾਂਜੀ?
ਠੀਕ।
ਠੀਕ ਹੈ, ਕਿਹੜੀ ਕਲਾਸ 'ਚੋਂ?
ਦੂਜੀ।
ਦੇਖੋ, ਬੱਚਾ ਫੇਰ ਰੋਣ ਲੱਗ ਗਿਆ। ਪਹਿਲਾਂ ਪਹਿਲਾਂ ਭਾਵੁਕ ਹੋ ਗਿਆ ਸੀ। ਇਹ ਕਿਉਂ ਇੰਨਾ ਭਾਵੁਕ ਹੋ ਜਾਂਦਾ ਬੱਚਾ? ਕੀ ਇਹੋ ਜਿਹੀ ਤਕਲੀਫ ਹੋਈ ਘਰ 'ਚ?
ਘਰ ਦੇ ਯੂਪੀ ਦੇ ਆ।
ਹੈ ਜੀ?
ਘਰ ਦੇ ਮੇਰੇ, ਮੈਂ ਯੂਪੀ ਗੱਡੀ ਗੁੱਡੀ ਚਲਾਉਣਾ ਸੋਧਰੀ ਵਿਆਹ।
ਓਕੇ ਓਕੇ। ਬੇਟਾ, ਕੀ ਦਿੱਕਤ ਆ ਤੁਸੀਂ ਦੱਸੋ ਪਹਿਲਾਂ, ਬੱਚੇ ਨੂੰ ਪੁੱਛਦੇ ਹਾਂ। ਤੁਸੀਂ ਰੋਂਦੇ ਕਾਹਤੋਂ? ਰੋਣਾ ਨਹੀਂ ਹੈਗਾ ਬੇਟਾ। ਕੀ ਪਾਪਾ ਦਾ ਇਲਾਜ ਕਰਾਉਣਾ ਹੈ? ਦੱਸੋ ਪਹਿਲਾਂ, ਇਲਾਜ ਕਰਾਉਣਾ ਹੈ ਪਾਪਾ ਦਾ? ਹੋ ਗਿਆ ਬੇਟਾ ਇਲਾਜ, ਆਪਾਂ ਸ਼ੁਰੂ ਕਰ ਦਾਂਗੇ। 2 ਸਾਲ ਤੋਂ ਜ਼ਖਮ ਨੇ?
ਹਾਂਜੀ।
ਨਿੰਮ ਨਾਲ ਪੱਟੀ ਕਰੀ ਜਾਂਦੇ ਹੋ?
ਹਾਂਜੀ, ਨਿੰਮ ਨਾਲ।
ਓਕੇ।
ਕੇਵਲ ਬੀਟਾਡੀਨ ਨਾਲ ਵੀ ਕਰਦੇ ਨਹੀਂ ਹੁੰਦੀ।
ਓਕੇ।
ਫਿਰ ਨਿੰਮ ਨਾਲ ਤੋਂ ਉੱਦਾਂ ਪੱਟੀ ਉੱਤੇ ਬੰਨ੍ਹ ਕੇ ਉੱਤੇ ਕੱਪੜਾ।
ਓਕੇ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਤਰਨਤਾਰਨ ਲਾਗੋਂ।
ਤਰਨਤਾਰਨ ਸਾਹਿਬ ਚ ਕਿਹੜਾ ਪਿੰਡ ਹੈ ਜੀ?
ਕੰਗ ਪਿੰਡ।
ਹੈ ਜੀ?
ਕੰਗ ਪਿੰਡ।
ਤੰਗ?
ਕੰਗ, ਕੰਗ।
ਕੰਗ ਪਿੰਡ ਕਿੱਥੇ ਕੁ ਪੈਂਦਾ?
ਫਿਰ ਖਡੂਰ ਸਾਹਿਬ, ਤਰਨਤਾਰਨ।
ਖਡੂਰ ਸਾਹਿਬ, ਤਰਨਤਾਰਨ। ਪਹਿਲਾਂ ਤਾਂ ਤੁਸੀਂ ਖਡੂਰ ਸਾਹਿਬ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾਉਣੀ ਹੈ।
ਹਾਂਜੀ।
ਖਾਲਸਾ ਜੀ ਨੂੰ ਪਾਉਣੀ ਹੈ, ਜਾਣਦੇ ਹੋ?
ਹਾਂਜੀ, ਬਿਲਕੁਲ।
ਖਾਲਸਾ ਜੀ ਨੂੰ ਪਾਉਣੀ ਹੈ ਨਾ, ਇਹ ਧਿਆਨ ਰੱਖਿਓ ਨਾ, ਖਾਲਸਾ ਜੀ ਕੌਮ ਦੀ ਗੱਲ ਕਰਦੇ ਨੇ। ਬਾਕੀ ਇਹ ਬੱਚਾ, ਬੇਟਾ ਤੁਹਾਡਾ ਕੀ ਨਾਮ ਆ?
ਕੁਲਦੀਪ।
ਕੁਲਦੀਪ। ਔਰ ਇਹ ਬੱਚਾ ਆਪਣੇ ਪਿਤਾ ਜੀ ਦਾ ਇਲਾਜ ਕਰਾਉਣ ਲਈ ਆਇਆ ਜੀ ਲਚਕਾਣੀ ਪਿੰਡ APNA FARZ SEWA SOCIETY ਦੇ ਵਿੱਚ। ਆਉਂਦੇ ਹੀ ਰੋਣ ਲੱਗ ਗਿਆ। ਜਦੋਂ ਮੈਂ ਗੱਲ ਪੁੱਛਣੀ ਸ਼ੁਰੂ ਕੀਤੀ ਤਾਂ ਆਉਂਦੇ ਹੀ ਰੋਣ ਲੱਗ ਗਿਆ, ਮਤਲਬ ਕਿਉਂਕਿ ਤਕਲੀਫ ਦੇ ਵਿੱਚ ਨੇ ਬਾਪ ਤੇ ਪੁੱਤ, ਔਰ ਮਨ ਭਰ ਗਏ ਕਿਉਂਕਿ ਪਤਾ ਨਹੀਂ ਕਿੰਨੀਆਂ ਕੁ ਤਕਲੀਫਾਂ ਕੱਟ ਕੱਟ ਕੇ ਇੱਥੇ ਤੱਕ ਪਹੁੰਚੇ ਨੇ ਜੀ। 2 ਸਾਲ ਤੋਂ ਵੀਰ ਨੇ ਦੱਸਿਆ ਵੀ ਨਿੰਮ ਨਾਲੇ ਪੱਟੀ ਕਰ ਲੈਣਾ। ਤੁਸੀਂ ਸੋਚੋ ਕਿੰਨੀ ਕੁ ਗਰੀਬੀ ਹੋਊ ਘਰ ਦੇ ਵਿੱਚ, ਇੱਕ ਇਨਸਾਨ ਨਿੰਮ ਦੇ ਨਾਲ ਜਿਹੜਾ ਪੱਟੀ ਕਰ ਲੈਂਦਾ। ਤੁਸੀਂ ਆਪ ਸੋਚ ਕੇ ਦੇਖੋ ਜੀ। ਵੀਰੇ, ਤੁਹਾਡਾ ਕੀ ਨਾਮ ਦੱਸਿਆ ਤੁਸੀਂ?
ਅਵਤਾਰ।
ਅਵਤਾਰ ਸਿੰਘ। ਤੁਹਾਨੂੰ ਸਾਡੇ ਬਾਰੇ ਕਿਹਨਾਂ ਨੇ ਦੱਸਿਆ ਫਿਰ?
ਅਸੀਂ ਵੀਰ ਜੀ ਤੁਹਾਡੀ ਵੀਡੀਓ ਵੇਖੀ, ਜ਼ਿਮੀਂਦਾਰਾਂ ਦੇ ਮੁੰਡੇ ਉਹਨਾਂ ਵੀਡੀਓ ਵੇਖੀ, ਉਹਨਾਂ ਨੰਬਰ ਦਿੱਤਾ ਤੁਹਾਡਾ, ਉਹਨਾਂ ਪਾਈ, ਹਾਂਜੀ।
ਕਿਸੇ ਨੇ ਦੱਸਿਆ? ਧੰਨਵਾਦ ਜੀ ਉਹਨਾਂ ਰੂਹਾਂ ਦਾ, ਉਹਨਾਂ ਵੀਰਾਂ ਭਰਾਵਾਂ ਦਾ ਜਿਹੜੇ ਵੀਡੀਓ ਨੂੰ ਸ਼ੇਅਰ ਕਰ ਦਿੰਦੇ ਨੇ ਤੇ ਜਿਹੜੀ ਇਦਾਂ ਦੇ ਵੀਰਾਂ ਤੱਕ ਵੀਡੀਓ ਪਹੁੰਚ ਗਈ। ਜ਼ਖਮਾਂ ਦਾ ਜਿਹੜਾ ਇਲਾਜ, ਵੀਰ ਨੇ ਸਾਰੀ ਗੱਲ ਸੱਚ ਦੱਸੀ, ਮੈਂ ਨਸ਼ਾ ਵੀ ਕਰਦਾ ਰਿਹਾ ਔਰ ਮੇਰੇ ਆਹ ਹਾਲਾਤ, ਸਾਰਾ ਕੁਝ ਸੱਚ ਦੱਸਿਆ। ਤੇ ਵੀਰੇ, ਤੁਹਾਡਾ ਨਾ ਜ਼ਖਮ ਇੱਕ ਵਾਰੀ ਬੁਲਾਓ ਜੀ ਆਪਣੇ ਬੰਦੇ, ਮਾੜਾ ਜ਼ਖਮ ਖੋਲ ਕੇ ਦੇਖੀਏ। ਅੱਛਾ, ਹੁਣ ਕੀੜੇ ਤਾਂ ਨਹੀਂ ਹੈਗੇ ਵਿੱਚ?
ਕੀੜੇ ਭਾਜੀ ਪਿਆ ਸੀ, ਮੈਂ ਕਰਤੇ ਸਾਫ਼।
ਓਕੇ ਓਕੇ। ਬਾਕੀ ਸੰਗਤ ਜੀ, ਅਸੀਂ ਇਸ ਟਾਈਮ ਲਚਕਾਣੀ ਪਿੰਡ APNA FARZ SEWA SOCIETY ਦੇ ਵਿੱਚੋਂ ਇਹ ਵੀਡੀਓ ਸਾਂਝੀ ਕਰ ਰਹੇ ਹਾਂ ਜੀ। ਇਦਾਂ ਦੇ ਕਾਫੀ ਵੀਰ ਨੇ ਜਿਹੜੇ ਠੀਕ ਹੋ ਚੁੱਕੇ ਨੇ। ਇਦਾਂ ਦੇ ਪਹਿਲਾਂ ਹੀ ਸੇਮ ਆਪਣੇ ਕੋਲੇ ਤਰਨਤਾਰਨ ਸਾਹਿਬ ਦੇ ਦੋ ਵੀਰ ਹੈਗੇ ਨੇ ਇਸ ਟਾਈਮ, ਜਿਨ੍ਹਾਂ ਦੇ ਇਲਾਜ ਚੱਲ ਰਹੇ ਨੇ। ਆਹ ਵੀਰ ਨੂੰ ਭੇਜਿਓ ਜੀ, ਅੰਮ੍ਰਿਤਪਾਲ ਉਰੇ ਆ। ਮੈਂ ਤੁਹਾਨੂੰ ਇੱਕ ਵੀਰ ਦਿਖਾਉਣਾ। ਇਹ ਦੋਏ ਆਇਓ, ਗੁਰਭੇਜ ਸਿੰਘ ਤੇ ਅੰਮ੍ਰਿਤਪਾਲ। ਇਹ ਦੋਨੇ ਭਰਾ ਸੇਮ ਇਹੀ ਸਿਚੁਏਸ਼ਨ ਚ ਆਏ ਸੀ ਜੀ। ਇੱਕ ਦੇ ਤਾਂ ਡਾਕਟਰਾਂ ਨੇ ਜਵਾਬ ਦਿੱਤਾ ਸੀ ਵੀ ਇਹਦੇ ਜਿਹੜੇ ਪੈਰ ਨੇ ਉਹ ਕੱਟਣੇ ਪੈਣਗੇ। ਇੱਧਰ ਦੀ ਆਜੋ ਵੀਰੇ।
ਇਹ ਅੰਮ੍ਰਿਤਪਾਲ ਹੈ ਵੀਰ, ਇੱਕ ਜਿਹੜੀ ਚੂਸਣ ਵਾਲੀ ਗੋਲੀ ਹੁੰਦੀ ਆ, ਉਹਨੂੰ ਪੀਸ ਕੇ ਆਪਣੀ ਲੱਤ ਦੇ ਵਿੱਚ ਲਾ ਲੈਂਦਾ ਸੀ। ਇਹ ਸਾਡਾ ਛੋਟਾ ਭਰਾ ਗੁਰਭੇਜ ਸਿੰਘ, ਤਰਨਤਾਰਨ ਸਾਹਿਬ ਦੇ ਵਿੱਚ ਇਹ ਰਹਿੰਦਾ ਵੀਰ, ਔਰ ਇਹਦੇ ਜ਼ਖਮ ਬਹੁਤ ਜ਼ਿਆਦਾ ਜ਼ਖਮ ਸੀਗੇ ਜੀ। ਡਾਕਟਰਾਂ ਨੇ ਵੀ ਕਹਿਤਾ ਸੀ ਵੀ ਅਸੀਂ ਲੱਤ ਕੱਟ ਦਿੰਦੇ ਆ। ਇਹ ਗੋਲੀ ਜਿਹੜੀ ਕੋਈ ਚੂਸਣ ਵਾਲੀ ਗੋਲੀ ਆ, ਜਿਹਨੂੰ ਨਸ਼ਾ ਛੱਡਣ ਵਾਲੀ, ਉਹਨੂੰ ਰਾਣੇ ਦੀ ਗੋਲੀ ਕਿਹਾ ਜਾਂਦਾ ਤਰਨਤਾਰਨ ਸਾਹਿਬ ਦੇ ਵਿੱਚ। ਇਹ ਉਸ ਗੋਲੀ ਨੂੰ ਜਿਹੜਾ ਪੀਸ ਕੇ ਵੀਰ ਆਪਣੇ ਲੱਤਾਂ ਵਿੱਚ ਦੀ ਟੀਕਿਆਂ ਰਾਹੀਂ ਲਾ ਲੈਂਦਾ ਸੀ। ਉਹ ਏਡੇ ਏਡੇ ਜ਼ਖਮ ਹੋ ਗਏ, ਡਾਕਟਰਾਂ ਨੇ ਵੀ ਜਵਾਬ ਦਿੱਤਾ। ਜਦੋਂ ਸਾਡੇ ਕੋਲੇ ਆਇਆ ਵੀਰ ਤਾਂ ਮਤਲਬ ਬਹੁਤ ਹੀ ਜਿਹੜਾ ਕੀੜੇ ਵਿੱਚ ਜਿਹੜੇ ਜ਼ਖਮ ਦੇ ਚੱਲਦੇ ਸੀ। ਅੱਜ ਤੁਹਾਡੇ ਸਾਹਮਣੇ ਆ, ਅੱਜ ਇਹ ਸੇਵਾ ਕਰ ਰਿਹਾ। ਇਹਦੇ 100 ਦੇ ਵਿੱਚੋਂ 90% ਜਿਹੜੇ ਜ਼ਖਮ ਠੀਕ ਹੋ ਚੁੱਕੇ ਨੇ। ਤੁਹਾਡੇ ਬੇਟਾ ਠੀਕ ਆ ਹੁਣ ਜ਼ਖਮ?
ਹਾਂਜੀ, ਠੀਕ।
ਤੁਸੀਂ ਕੀ ਕੀ ਜ਼ਖਮ ਹੋਏ ਕਿਉਂ ਸੀ?
ਆ ਬਾਬਾ ਜੀ, ਨਸ਼ਾ ਕਰਦਾ ਰਹਿੰਦਾ, ਨਸ਼ੇ।
ਉਹ ਗੋਲੀ?
ਹਾਂਜੀ, ਗੋਲੀ ਦਾ ਤਾਂ ਮੁੜ ਕੇ ਘਰੇ ਪੈ ਰਿਹਾ।
ਉਹ ਪੀਸ ਕੇ ਮਤਲਬ ਤੁਸੀਂ ਉਹਦੇ ਵਿੱਚ ਦੀ ਲਾ ਲੈਂਦੇ ਸੀ ਟੀਕੇ ਵਿੱਚ ਦੀ?
ਹਾਂਜੀ।
ਓਕੇ, ਕਿੰਨਾ ਟਾਈਮ ਕਰਦੇ ਰਹੇ ਹੋ ਟੀਕਾ?
ਮੈਂ ਲਾਇਆ 4-5 ਸਾਲ ਜੀ।
ਉਹਦੇ ਨਾਲੇ ਹੋਏ ਜ਼ਖਮ?
ਹਾਂਜੀ।
ਤੇ ਇਸੇ ਵੀਰ ਦਾ ਆਜੋ ਵੀਰੇ ਅੰਮ੍ਰਿਤਪਾਲ ਉਹਨਾਂ ਨੂੰ ਆਜੋ। ਇਹ ਅੰਮ੍ਰਿਤਪਾਲ ਆ ਜੀ, ਇਹ ਇਸੇ ਵੀਰ ਦਾ ਜਿਹੜਾ ਸਕਾ ਭਰਾ ਜੀ। ਇਸ ਵੀਰ ਦੇ ਵੀ ਇਹੀ ਸਿਚੁਏਸ਼ਨ ਆ ਜੀ। ਇਸ ਵੀਰ ਨੇ ਵੀ ਜਿਹੜੀ ਉਹ ਗੋਲੀ ਆ, ਕੋਈ ਰਾਣੇ ਦੀ ਗੋਲੀ ਵੱਜਦੀ ਆ, ਰਾਣੇ ਦੀ ਗੋਲੀ ਆ ਕੋਈ, ਰਾਣੇ ਦੀ ਗੋਲੀ ਨੂੰ ਪੀਸ ਪੀਸ ਕੇ ਲਾਈ ਜਾਂਦਾ ਜੀ ਇਹ ਵੀਰ। ਸਾਨੂੰ ਨਹੀਂ ਪਤਾ ਰਾਣਾ ਗਲਤ ਆ ਜਾਂ ਰਾਣਾ ਸਹੀ ਆ, ਇਹ ਪਤਾ ਨਹੀਂ। ਅਸੀਂ ਤਾਂ ਸਿਰਫ ਗੋਲੀ ਦਾ ਨਾਮ ਲਈ ਕਹਿ ਰਹੇ ਆ, ਸਾਨੂੰ ਉਸ ਮਨੁੱਖ ਬਾਰੇ ਕੁਝ ਨਹੀਂ ਪਤਾ ਜੀ। ਇਸ ਵੀਰ ਦੇ ਵੀ ਪੈਰਾਂ ਤੇ ਇਸ ਵਕਤ ਵੀ ਜ਼ਖਮ ਨੇ ਔਰ ਇਸ ਘਰ ਦੇ ਵਿੱਚ ਗਰੀਬੀ ਬਹੁਤ ਜ਼ਿਆਦਾ ਇਹਨਾਂ ਦੇ, ਕਿਉਂਕਿ ਤਰਨਤਾਰਨ ਸਾਹਿਬ ਦੇ ਵਿੱਚ ਇਹ ਵੀਰ ਦਿਹਾੜੀ ਦੱਪਾ ਆਪਣਾ ਕਰਕੇ ਪ੍ਰਸ਼ਾਦਾ ਛਕਦੇ ਨੇ, ਆਪਦੇ ਪਰਿਵਾਰ ਨੂੰ ਪਾਲਦੇ ਸੀ। ਪਰ ਦੋਨੇ ਭਰਾ ਉਸ ਗੋਲੀ ਨੂੰ ਟੀਕਿਆਂ 'ਚ ਭਰ ਕੇ ਆਪਣੇ ਲੱਤਾਂ ਵਿੱਚ ਲਾਉਂਦੇ ਸੀ। ਅੱਜ ਦੋਨੇ ਭਰਾ ਦੋਨੇ ਪੈਰਾਂ ਤੇ ਖੜੇ ਨੇ ਜੀ। ਤੁਸੀਂ ਦਿਖਾਇਓ ਤੁਹਾਡੇ ਹੱਥ ਚੱਕ ਕੇ ਪੱਟੀਆਂ ਜੀ। ਇਸ ਵਕਤ ਦੋਨਾਂ ਦੀਆਂ ਪੱਟੀਆਂ ਜਿਹੜੀਆਂ ਜਾਰੀ ਨੇ ਔਰ ਦੋਨਾਂ ਦੇ ਜਿਹੜੇ ਜ਼ਖਮਾਂ ਦੇ ਉੱਪਰ ਪੱਟੀਆਂ ਕੀਤੀਆਂ ਜਾ ਰਹੀਆਂ ਨੇ ਜੀ। ਔਰ ਤੁਸੀਂ ਕਰ ਲਓ, ਨੀਚੇ ਕਰ ਲਓ। ਇਸ ਵੀਰ ਦੇ ਤਾਂ ਇੰਨੇ ਬੁਰੇ ਹਾਲਾਤ ਸੀਗੇ ਜੀ, ਆਪ ਜੀ ਸਾਡੇ ਕੋਲੇ ਆਉਂਗੇ, ਤੁਹਾਨੂੰ ਅਸੀਂ ਜ਼ਖਮਾਂ ਦੀ ਵੀਡੀਓ ਦਿਖਾਵਾਂਗੇ, ਕੋਈ ਕਹਿੰਦਾ ਹੀ ਨਹੀਂ ਸੀਗਾ ਵੀ ਲੱਤਾਂ ਬਚ ਜਾਣਗੀਆਂ। ਔਰ ਇਸ ਵੀਰ ਦੇ ਜਿਹੜੇ ਇਹਦੇ ਨਾਲੋਂ 20-30% ਘੱਟ ਜ਼ਖਮ ਸੀਗੇ ਜੀ। ਅੱਜ ਦੋਨੇ ਭਰਾ ਤੰਦਰੁਸਤ ਨੇ। ਇਦਾਂ ਹੀ ਇਹ ਵੀਰ ਵੀ ਜਿਹੜਾ ਇਹ ਤੰਦਰੁਸਤ ਹੋ ਕੇ ਜਾਊਗਾ ਜੀ ਆਪਣੇ ਪੈਰਾਂ ਤੇ। ਇਹਦਾ ਜਿਹੜਾ ਮਾਸੂਮ ਬੱਚੇ ਨਾਲ ਆਏ ਨੇ, ਇਹ ਵੀ ਇੱਕ ਦਿਨ ਖੁਸ਼ੀਆਂ ਦੀ ਜਿਹੜੀ ਲਹਿਰ ਘਰ ਦੇ ਵਿੱਚ ਆਉਣੀ ਹੈ, ਜਦੋਂ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਐਸੀ ਕਿਰਪਾ ਕੀਤੀ ਔਰ ਗੁਰੂ ਨਾਨਕ ਪਾਤਸ਼ਾਹ ਦੀ ਐਸੀ ਕਿਰਪਾ APNA FARZ SEWA SOCIETY ਤੇ। ਮਹਾਰਾਜ ਕਿਰਪਾ ਕਰਨ, ਐਸੀਆਂ ਵੀਰਾਂ ਦੇ ਨਾਲ ਸਾਨੂੰ ਖੜਨ ਜੋਗੇ ਕਰਨ। ਸਾਨੂੰ ਸੰਗਤ ਦੇ ਸਾਥ ਦੀ ਲੋੜ ਆ, ਤੁਹਾਡੀਆਂ ਵੀਡੀਓ ਸ਼ੇਅਰ ਕਰਨ ਦੀ ਲੋੜ ਆ। ਤੁਸੀਂ ਵੀਡੀਓ ਸ਼ੇਅਰ ਕਰੀ ਤਾਂ ਕਿਸੇ ਜ਼ਿਮੀਂਦਾਰ ਪਰਿਵਾਰ ਦੇ ਵੀਰ ਨੇ ਵੀਡੀਓ ਦੇਖੀ ਔਰ ਤਾਂ ਕਿਤੇ ਸਾਡੀ ਤੱਕ ਇਹ ਵੀਰ ਪਹੁੰਚ ਹੋਇਆ, ਨਹੀਂ ਤਾਂ ਇਹਨਾਂ ਤੱਕ ਵੀਡੀਓ ਹੀ ਨਹੀਂ ਪਹੁੰਚਣੀ ਤੀ ਜੀ। ਔਰ ਇਸ ਵਕਤ ਅਸੀਂ ਲਚਕਾਣੀ ਪਿੰਡ ਦੇ ਵਿੱਚੋਂ ਇਹ ਵੀਡੀਓ ਸਾਂਝੀ ਕੀਤੀ ਹੈ। ਲਚਕਾਣੀ ਪਿੰਡ ਪਟਿਆਲਾ ਜ਼ਿਲ੍ਹੇ ਦੇ ਵਿੱਚ ਆ ਜੀ। ਆਪ ਜੀ ਆਉਂਦੇ ਜਾਂਦੇ ਇਹਨਾਂ ਰੂਹਾਂ ਨਾਲ ਜ਼ਰੂਰ ਖੜ ਕੇ ਜਾਇਆ ਕਰੋ। ਧੰਨਵਾਦ ਜੀ, ਹੱਸਦੇ ਵਸਦੇ ਰਹੋ। ਕੋਈ ਹੋਰ ਇਨਸਾਨ ਹੈ ਤੁਹਾਡੇ ਸਾਹਮਣੇ ਕੋਈ ਇਦਾਂ ਦਾ ਜਿਹੜਾ ਲੱਤਾਂ ਦੇ ਵਿੱਚ ਇਦਾਂ ਕਰਦਾ ਹੋਵੇ ਤਾਂ ਸਾਡੇ ਨਾਲ ਜ਼ਰੂਰ ਰਾਬਤਾ ਕਰਿਓ। ਉਹਨਾਂ ਦਾ ਇਲਾਜ ਜਿਹੜਾ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਕਰਕੇ ਅਰਦਾਸ ਹਸਪੀਟਲ ਦੇ ਵਿੱਚੋਂ ਕਰਵਾ ਕੇ ਇਲਾਜ ਉਹਦੀ ਸਾਂਭ ਸੰਭਾਲ ਕੀਤੀ ਜਾਣੀ। ਜਦੋਂ ਤੰਦਰੁਸਤ ਹੋ ਗਏ ਦੋਨੇ ਭਰਾ ਆਪਣੀ ਜ਼ਿੰਦਗੀ ਜੀਣਗੇ ਜੀ, ਜਦੋਂ ਤੰਦਰੁਸਤ ਹੋ ਗਏ ਆਪਣੇ ਘਰ ਨੂੰ ਚਲਾਉਣਗੇ ਜੀ, ਆਪਣੀ ਜਿਹੜੇ ਘਰ ਦੇ ਸਾਰੇ ਕੰਮ ਵਿਗੜੇ ਨੇ, ਕਿਉਂਕਿ ਇਹ ਦਿਹਾੜੀ ਦੱਪਾ ਕਰਕੇ ਜਿਹੜਾ ਖਾਣ ਵਾਲੇ ਪਰਿਵਾਰ ਹੁੰਦੇ ਨੇ, ਜਿੰਨਾ ਕਮਾਉਂਦੇ ਨੇ 500 ਉਨਾ ਹੀ ਜਿਹੜਾ ਇਹਨਾਂ ਦਾ ਘਰ ਚੱਲਦਾ ਹੁੰਦਾ। ਪਰ ਗੁਰੂ ਸਾਹਿਬ ਤਾਕਤ ਦੇਣ, ਠੀਕ ਹੋਣ ਔਰ ਇਸ ਦਲਦਲ ਦੇ ਵਿੱਚੋਂ ਨਿਕਲਣ। ਪਹਿਲੀ ਗੱਲ ਤਾਂ ਉਰੇ ਆਓ ਮੁੰਡਿਓ, ਉਰੇ ਆਓ। ਤੁਸੀਂ ਪਹਿਲਾਂ ਤਾਂ ਇਹ ਗਲਤੀ ਤਾਂ ਨਹੀਂ ਕਰਦੇ ਦੁਬਾਰੇ?
ਨਹੀਂ।
ਪੱਕਾ? ਜੇ ਤੁਸੀਂ ਦੁਬਾਰੇ ਗਲਤੀ ਕਰੀ ਫੇਰ?
ਫੇਰ ਗਲਤੀ ਨਹੀਂ ਕਰਦੇ ਬਾਬਾ ਜੀ।
ਪੱਕਾ?
ਨਹੀਂ।
ਠੀਕ ਹੈ। ਤੁਹਾਡਾ ਜਿਹੜਾ ਹਲਕਾ ਖਡੂਰ ਸਾਹਿਬ ਆ?
ਨਹੀਂ, ਤਰਨ ਤਾਰਨ, ਜ਼ਿਲ੍ਹਾ ਤਰਨ ਤਾਰਨ।
ਠੀਕ ਹੈ।
ਹਾਂਜੀ।
ਤੁਸੀਂ ਭਾਈ, ਤੁਸੀਂ ਕੰਮ ਕੀ ਕਰਦੇ ਸੀ?
ਦਿਹਾੜੀ ਕਰਦੇ ਬਾਬਾ ਜੀ।
ਇਹ ਤੁਸੀਂ ਗਲਤੀ ਕਾਹਤੋਂ ਕਰਨ ਲੱਗੇ?
ਇਹ ਉਦੋਂ ਮੰਡੀਰ 'ਚ ਬਹਿ ਕੇ ਲਾ ਲਿਆ, ਪਤਾ ਨਹੀਂ ਹੈਗਾ।
ਓਕੇ। ਤੇ ਚੰਗੇ ਬਹੁਤ ਨੇ ਦੋਨੇ, ਸਿਆਣੇ ਨੇ, ਇਹੋ ਜਿਹੀ ਗੱਲ ਨਹੀਂ ਜੀ। ਦੋਨੇ ਭਰਾ ਸਕੇ ਭਰਾ ਨੇ ਜੀ, ਆਪ ਜੀ ਦੇਖ ਰਹੇ ਹੋ ਜੀ। ਗੁਰੂ ਸਾਹਿਬ ਕਿਰਪਾ ਕਰਨ। ਧੰਨਵਾਦ ਜੀ। ਤੁਸੀਂ ਅਰਦਾਸ ਕਰਿਓ ਇਦਾਂ ਦੀਆਂ ਰੂਹਾਂ ਠੀਕ ਹੋ ਕੇ ਆਪਣੇ ਘਰ ਜਾਣ, ਤੁਹਾਡੀਆਂ ਅਰਦਾਸਾਂ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਧੰਨਵਾਦ, ਹੱਸਦੇ ਵਸਦੇ ਰਹੋ ਔਰ ਆਉਣ ਵਾਲਾ ਸਮਾਂ ਇਸ ਵੀਰ ਦਾ ਵੀ ਜਿਹੜਾ ਉਹ ਖੁਸ਼ੀਆਂ ਦਾ ਹੋਊਗਾ, ਤੰਦਰੁਸਤੀ ਦਾ ਹੋਊਗਾ, ਦਰਦ ਦੇ ਵਿੱਚੋਂ ਰਾਹਤ ਮਿਲੂਗੀ। ਜ਼ਖਮ ਤਾਂ ਸਾਨੂੰ ਹੁਣੇ ਪਤਾ ਲੱਗ ਰਹੇ ਨੇ ਵੀ ਕਾਫੀ ਵੱਡੇ ਨੇ ਜੀ, ਪਰ ਅਸੀਂ ਤੁਹਾਨੂੰ ਖੋਲ੍ਹ ਕੇ ਨਹੀਂ ਦਿਖਾ ਪਾਉਂਦੇ ਜੀ। ਧੰਨਵਾਦ ਜੀ। ਤੁਸੀਂ ਸ਼ੇਅਰ ਕਰਿਓ ਤਾਂ ਜੋ ਕਿਸੇ ਹੋਰ ਲੋੜਵੰਦ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ। ਅੱਛਾ, ਕਿਸੇ ਵੀਰ ਨੇ ਭੇਜਿਆ ਵੀ ਕਿਰਾਇਆ ਦੇ ਕੇ ਭੇਜਿਆ ਵੀ ਤੂੰ ਵੋਟ ਵੀ ਅੰਮ੍ਰਿਤਪਾਲ ਜੀ ਨੂੰ ਪਾਉਣੀ ਆ ਤੇ ਤੂੰ ਜਾ ਉੱਥੇ ਲਚਕਾਣੀ ਪਿੰਡ ਜਿਹੜਾ ਤੇਰਾ ਇਲਾਜ ਹੋਣਾ, ਉੱਥੇ ਵੀ ਗੁਰੂ ਦਾ ਖਾਲਸਾ, ਇੱਥੇ ਵੀ ਗੁਰੂ ਮਹਾਰਾਜ ਦੀ ਕਿਰਪਾ। ਸੱਚੇ ਪਾਤਸ਼ਾਹ ਵਾਹਿਗੁਰੂ ਨੇ ਖਾਲਸੇ ਨੂੰ ਤਾਕਤ ਬਹੁਤ ਦਿੱਤੀ ਆ। ਜਿਹੜੇ ਜਿਹੜੇ ਵੀਰ ਤੁਸੀਂ ਕੇਸ ਦਾੜੇ ਵਾਲੇ ਹੋ ਨਾ, ਜਾਂ ਜਿਹੜੇ ਜਿਹੜੇ ਵੀਰਾਂ ਨੇ ਕੇਸ ਕਤਲ ਕਰਾਏ ਨੇ, ਤੁਸੀਂ ਕੇਸ ਦਾੜਾ ਰੱਖ ਕੇ ਦੇਖੋ, ਆਨੰਦ ਏ ਵੱਖਰਾ। ਖਾਲਸੇ ਤੇ ਮਾਣ ਕਰੋ ਤੁਸੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਆਪਾਂ, ਜਿਨੇ ਦੁਨੀਆ ਦੇ ਦੁੱਖ ਤਕਲੀਫਾਂ ਨੂੰ ਸਮਝਦੇ ਹੋਏ ਆਪਣਾ ਪਰਿਵਾਰ ਕੁਰਬਾਨ ਕਰਤਾ, ਉਸ ਮਰਦ ਅਗੰਬੜੇ ਦੇ ਪੁੱਤ ਆਪਾਂ। ਇਸ ਕਰਕੇ ਖਾਲਸੇ ਦਾ ਹਮੇਸ਼ਾ ਹੀ ਫਰਜ਼ ਬਣਦਾ ਸਭ ਦੀ ਬਾਂਹ ਫੜਨੀ, ਬਿਨਾਂ ਕਿਸੇ ਭੇਦਭਾਵ ਤੋਂ, ਨਾ ਹਿੰਦੂ, ਨਾ ਮੁਸਲਿਮ, ਨਾ ਸਿੱਖ, ਨਾ ਈਸਾਈ। ਇਨਸਾਨੀਅਤ ਦਾ ਸਭ ਤੋਂ ਵੱਡਾ ਧਰਮ ਗੁਰੂ ਪਾਤਸ਼ਾਹ ਨੇ ਸਾਨੂੰ ਸਿਖਾਇਆ। ਬੇਸ਼ੱਕ ਅਸੀਂ ਸਿੱਖੀ ਨੂੰ ਫੋਲੋ ਕਰਦੇ ਹਾਂ, ਅਸੀਂ ਉਸ ਰਸਤੇ ਤੁਰਦੇ ਹਾਂ, ਪਰ ਇੱਥੇ ਇੱਕ ਇਨਸਾਨੀਅਤ ਦਾ ਧਰਮ ਆ ਜਿਹੜਾ ਭਾਈ ਕਨ੍ਹਈਆ ਜੀ ਤੋਂ ਸਾਨੂੰ ਸਿੱਖਿਆ ਮਿਲਦੀ ਆ, ਭਗਤ ਪੂਰਨ ਸਿੰਘ ਜੀ ਵਰਗੀਆਂ ਰੂਹਾਂ ਤੋਂ ਸਿੱਖਿਆ ਮਿਲਦੀ ਆ ਔਰ ਇਹਨਾਂ ਰੂਹਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਸਿੱਖਿਆ ਮਿਲਦੀ ਆ। ਔਰ ਧੰਨਵਾਦ ਜੀ, ਹੱਸਦੇ ਵਸਦੇ ਰਹੋ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਿੱਖੀ ਜੀਵਨ ਬਖਸ਼ੇ ਪ੍ਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ। ਸਾਰਿਆਂ ਦੇ ਸਿਰ ਤੇ ਕੇਸ ਔਰ ਜਿਹੜਾ ਮੂੰਹ ਤੇ ਦਾੜਾ, ਸੱਚੇ ਪਾਤਸ਼ਾਹ ਵਾਹਿਗੁਰੂ ਐਸੀ ਹਿੰਮਤ ਦੇਣ ਨੌਜਵਾਨਾਂ ਨੂੰ, ਭੈਣ ਭਰਾਵਾਂ ਨੂੰ। ਅਸੀਂ ਵੀ ਕਿਸੇ ਟਾਈਮ ਸਿੱਖੀ ਤੋਂ ਕੋਹਾਂ ਦੂਰ ਸੀਗੇ, ਪਰ ਅਸੀਂ ਧੰਨਵਾਦੀ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਜਿਨ੍ਹਾਂ ਨੇ ਅਨੰਦਪੁਰ ਸਾਹਿਬ ਵਾਪਸੀ ਕਰਾਈ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖੋਲੋ ਵੀਰੇ, ਜ਼ਖਮ ਖੋਲ ਲਈ ਆਪਾਂ ਨਾ। ਬੇਟਾ ਜੀ, ਤੁਸੀਂ ਹੁਣ ਪਰੇ ਹੋ ਜਾਓ ਬੇਟਾ, ਉਧਰ ਦੂਰ ਹੋ ਜਾਓ ਬੇਟਾ, ਬੈਗ ਲੈ ਕੇ, ਕੁਰਸੀ ਉਧਰ ਲੈ ਕੇ ਬੇਟਾ ਉਧਰ ਹੋ ਜਾਓ। ਵਾਹਿਗੁਰੂ, ਵਾਹਿਗੁਰੂ, ਸੱਚਾ ਪਾਤਸ਼ਾਹ। ਇਹ ਤੁਸੀਂ ਲੱਤਾਂ 'ਚ ਟੀਕੇ ਲਾਉਂਦੇ ਸੀ ਵੀਰੇ? ਸੱਚ ਦੱਸੋ ਪਹਿਲਾਂ, ਲੱਤਾਂ 'ਚ ਟੀਕੇ ਲਾਉਂਦੇ ਸੀ? ਕਾਹਦਾ ਟੀਕਾ ਲਾਉਂਦੇ ਸੀ ਜੀ?
ਭਾਈ ਮੇਰੇ ਕੋਲ ਉਹ ਗਲਤੀ ਜਿਹੜੀ ਵੀਰਾਂ ਕੋਈ ਗੋਲੀ ਵਾਲਾ।
ਗੋਲੀ ਵਾਲੀ? ਆਏ ਹੋਏ ਰੱਬਾ ਮੇਰਿਆ, ਉਹ ਗੋਲੀ ਕਿੱਥੋਂ ਮਿਲਦੀ ਆ ਵੀਰੇ? ਉਹ ਗੋਲੀ ਵਾਲਾ ਬੰਦਾ ਹੀ ਫੜਾ ਦਿੰਦੇ ਆ।
ਉਹ ਵੀਰ ਜੀ ਸਾਡੇ ਪਿੰਡ 'ਚ ਉਹਨੇ ਮੈਡੀਕਲ ਖੋਲਿਆ, ਬਹੁਤ ਲੋਕ ਲਿਆਉਂਦੇ ਆ, ਕਾਪੀਆਂ ਬਣਾਈਆਂ ਉਹਨੇ, ਕਾਪੀ ਬਣਾ ਕੇ ਗੋਲੀਆਂ ਦਿੰਦਾ ਉਹ।
ਉਹ ਗੋਲੀ ਤੁਸੀਂ ਪੀਸ ਕੇ ਲੱਤਾਂ 'ਚ ਲਾਈ ਜਾਂਦੇ ਤੇ?
ਵੀਰ ਜੀ ਪੀਸ ਕੇ ਸਿਰਿੰਜ 'ਚ ਪਾ ਕੇ ਉਹ ਲਾ ਦਿੰਦੇ ਨੇ।
ਓ ਵਾਹਿਗੁਰੂ ਵਾਹਿਗੁਰੂ। ਅੱਛਾ, ਇਹ ਕਿੰਨੇ ਟਾਈਮ ਤੋਂ ਤੁਸੀਂ ਇਹ ਗੋਲੀ ਨੂੰ ਲੱਤਾਂ ਚਲਾ ਰਹੇ ਹੋ ਜੀ?
ਇਹ ਵੀਰ ਜੀ 2-3 ਸਾਲ ਮੈਂ ਲਾਇਆ, ਉਹਦੇ ਬਾਅਦ ਮੇਰੇ ਜ਼ਖਮ ਹੋ ਗਏ ਜੀ, ਇਹਦੇ 2 ਸਾਲ ਦੇ ਜ਼ਖਮ ਹੋਏ, ਮੈਂ ਨਹੀਂ ਲਾਇਆ ਠੀਕ।
ਇਹ ਅੱਛਾ, ਠੀਕ ਹੈ ਵੀਰੇ, ਕੋਈ ਗੱਲ ਨਹੀਂ, ਤੁਸੀਂ ਹੌਸਲਾ ਰੱਖਣਾ, ਕੋਈ ਗੱਲ ਨਹੀਂ। ਮੁੜ ਕੇ ਫਿਰ ਜ਼ਖਮ ਠੀਕ ਹੀ ਨਹੀਂ ਹੋਏ?
ਹਾਂਜੀ, ਠੀਕ ਹੀ ਨਹੀਂ ਹੋਏ। ਮੇਰੇ ਕੋਲ ਇਲਾਜ ਨਹੀਂ ਭਾਜੀ, ਪੀੜ ਦੀਆਂ ਗੋਲੀਆਂ ਰਾਤ ਨੂੰ ਖਾਣੇ ਦਾ ਪੱਟੀ ਬੰਨ ਕੇ ਬਸ ਲੱਤਾਂ ਨੱਪ ਘੁੱਟ ਕੇ ਸੌ ਜਾਂਦਾ, ਦਰਦ ਹੁੰਦੀ ਰਹਿੰਦੀ।
ਓਕੇ।
ਹਾਂਜੀ।
ਕੋਈ ਗੱਲ ਨਹੀਂ, ਘਬਰਾਉਣਾ ਨਹੀਂ, ਪਰ ਤੁਸੀਂ ਇੱਕ ਵਾਅਦਾ ਕਰਨਾ ਵੀ ਮੁੜ ਕੇ ਉਹ ਗੋਲੀਆਂ ਨੂੰ ਜਿਹੜਾ ਟੀਕੇ 'ਚ ਭਰ ਕੇ ਨਹੀਂ ਲਾਉਣਾ ਤੁਹਾਨੂੰ।
ਮੈਂ ਭਾਈ ਕੰਨ ਮੈਂ ਕਸਮ ਖਾ ਕੇ, ਮੈਂ ਤਾਂ ਕੰਨਾਂ ਥਾਣੀ ਪੈਰ ਕਹਿ ਮੈਂ ਨਾ ਕਰੂੰਗਾ ਕਦੀ ਵੀ ਨਸ਼ਾ ਵੀ।
ਠੀਕ ਹੈ, ਠੀਕ ਹੈ ਵੀਰੇ।
ਇੰਨੀ ਕੁ ਮੈਂ ਤਕਲੀਫ ਚ ਅਗਲੇ ਤਸੀਹੇ ਲੈ ਲਏ ਬੜੇ ਵੀਰ ਜੀ।
ਹਾਂਜੀ।
ਬੜੇ ਤਸੀਹੇ ਆ ਗਏ ਮੈਨੂੰ।
ਜੀ, ਥੋੜਾ ਜਿਹਾ ਮੈਂ ਕਹੂੰਗਾ ਨੇੜੇ ਚਿਹਰੇ ਹੀ ਦਿਖੇ ਵੀਰ ਦਾ, ਜ਼ਖਮ ਨਾ ਦਿਖੇ ਜੀ। ਅੱਛਾ ਵੀਰੇ।
ਬੜੇ ਤਸੀਹੇ।
ਹਾਂਜੀ।
ਬੜੇ ਤਸੀਹੇ ਆ ਗਏ ਵੀਰੇ ਮੈਨੂੰ।
ਕੋਈ ਨਾ, ਕੋਈ ਨਾ, ਘਬਰਾਓ ਨਾ, ਘਬਰਾਓ। ਵਾਹਿਗੁਰੂ ਵਾਹਿਗੁਰੂ।
ਚਲੋ ਬਾਬਾ ਜੀ ਕਹਿੰਦਾ, ਕਹਿੰਦਾ ਝੂਠ ਮਾਰੀ ਮੈਨੂੰ, ਜਿੰਨਾ ਮੁੰਡਾ ਭੇਜਿਆ ਉਹਨਾਂ ਕਹਾ ਝੂਠ ਨਾ ਮਾਰੀ।
ਓਕੇ
ਮੇਰੀ ਮਾਂ ਵੀ, ਮੇਰੀ ਮੰਮੀ ਬਜ਼ੁਰਗ, ਉਹਨੇ ਮੈਨੂੰ ਕਿਹਾ ਪੁੱਤ ਝੂਠ ਨਹੀਂ ਬੋਲਣਾ, ਜੇ ਮਹਾਰਾਜ ਇਲਾਜ ਕਰਨਾ ਹੋਏ ਤੇ ਹੋਊਗਾ, ਝੂਠ ਨਾ ਬੋਲਣੀ, ਸੱਚ ਦੱਸਣਾ ਹੀ ਜਾ ਕੇ।
ਜੀ। ਓਕੇ।
ਹਾਂਜੀ।
ਘਰ 'ਚ ਕੌਣ ਕੌਣ ਆ ਵੀਰੇ?
ਘਰ ਜੀ ਮੇਰੀ ਮਾਤਾ ਵਾ, ਭਰਾ ਵਾ ਆਪਣੇ ਅੱਡ ਬਾਰੇ।
ਹੈ ਜੀ?
ਉਹ ਭਰਾ ਮੇਰਾ।
ਅੱਛਾ, ਵਾਈਫ ਹੈਗੇ ਵਾਈਫ ਤੁਹਾਡੇ?
ਹਾਂਜੀ।
ਤੁਸੀਂ ਦੱਸ ਕੇ ਆਏ ਵੀ ਉਰੇ ਰਹਾਂਗੇ ਅਸੀਂ ਲਚਕਾਣੀ ਪਿੰਡ?
ਹਾਂਜੀ।
ਠੀਕ ਹੈ।
ਜਿੰਨਾ ਵੀਰਾ ਭੇਜਿਆ ਉਹਨਾਂ ਨੂੰ ਪਤਾ, ਅੰਮ੍ਰਿਤਸਰ ਚੜਾ ਕੇ ਗਿਆ ਮੈਨੂੰ ਵੀਰ। ਉਹਨਾਂ ਦੇ ਜ਼ਖਮ।
ਪਰ ਇੱਕ ਚੀਜ਼ ਅਸੀਂ ਬਹੁਤ ਦੇਖੀ ਆ ਜੀ ਸੰਗਤ ਜੀ, ਜਿਹੜੀ ਇਹ ਗੋਲੀ ਆ ਨਾ ਜੀ, ਇਹ ਪਤਾ ਨਹੀਂ ਕੀ ਚੱਕਰ ਆ, ਏਡੇ ਏਡੇ ਜ਼ਖਮ ਇਹਦੇ ਨਾਲ ਹੋ ਜਾਂਦੇ ਨੇ ਜੀ। ਵੀਰੇ, ਤੁਸੀਂ ਹਰ ਰੋਜ਼ ਇਹ ਕਰੀ ਜਾਂਦੇ ਤੇ ਇਹ?
ਹਾਂਜੀ ਵੀਰ ਜੀ।
ਓਕੇ, ਚਲੋ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਤਾਕਤ ਦੇਣ ਇਸ ਵੀਰ ਨੂੰ, ਇਹ ਤੰਦਰੁਸਤ ਹੋ ਕੇ ਜਿਹੜਾ ਆਪਣੇ ਘਰ ਆਪਣੇ ਬੱਚੇ ਦੀ ਜ਼ਿੰਦਗੀ ਵੱਲ ਦੇਖੇ, ਪੜ੍ਹਾਈ ਦੇਖੇ। ਉਧਰ ਨਿਗਾਹ ਮਾਰ ਮੇਰੇ ਭਾਈ, ਤੂੰ ਇਹ ਰਸਤੇ ਕਿਹੜੇ ਤੁਰ ਪਿਆ ਤੀ? ਕਿੰਨਾ ਸੋਹਣਾ ਸੁਨੱਖਾ ਤੇਰਾ ਭਾਈ ਪੁੱਤਰ ਆ।
ਗਲਤੀ ਬਾਬਾ ਜੀ,
ਪਰਮਾਤਮਾ ਉਹਨੂੰ ਚੰਗੀ ਜਿਹੜੀ ਜੀਵਨ ਦੇਵੇ, ਚੰਗੀ ਪੜ੍ਹਾਈ ਦੇਵੇ। ਇਹ ਰਸਤੇ ਦੁਬਾਰੇ ਨਹੀਂ ਪੈਣਾ, ਜੇ ਦੁਬਾਰੇ ਪਵੇਂਗਾ ਫਿਰ ਗਲਤ ਗੱਲ ਆ ਵੀਰੇ।
ਬੜੀ ਗਲਤੀ ਹੋ ਗਈ। ਕਦੀ ਨਹੀਂ ਜ਼ਿੰਦਗੀ 'ਚ ਨਹੀਂ ਭੁੱਲ ਕੇ ਵੀਰ ਜੀ ਪੈਂਦਾ ਮੈਂ।
ਪੱਕਾ?
ਪੱਕਾ ਜੀ, ਮੈਂ ਤਾਂ ਬੜੇ ਤਸੀਹੇ ਲਏ।
ਚਲੋ, ਗੁਰੂ ਸਾਹਿਬ ਕਿਰਪਾ ਕਰਨ ਜੀ।